ਇਹ ਸਾਖੀ ਗੁਰੂ ਜੀ ਦੀ ਸੱਚੀ ਨਿਮਰਤਾ ਅਤੇ ਪਰਮਾਤਮਾ ਪ੍ਰਤੀ ਅਟੁੱਟ ਵਿਸ਼ਵਾਸ ਨੂੰ ਦਰਸਾਉਂਦੀ ਹੈ। ਸੱਚੀ ਕਿਰਪਾ, ਗੁਰੂ ਨਾਨਕ ਦੇਵ ਜੀ ਅਤੇ ਦੋ ਸੰਨਿਆਸੀ। ਇਹ ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਗੁਰੂ ਨਾਨਕ ਦੇਵ ਜੀ bhai mardana ji ਨਾਲ ਆਪਣੀਆਂ ਉਦਾਸੀਆਂ ਤੇ ਸਨ। ਉਹ ਇੱਕ ਜੰਗਲ ਵਿੱਚੋਂ ਲੰਘ ਰਹੇ ਸਨ, ਜਿੱਥੇ ਉਹਨਾਂ ਨੂੰ ਦੋ ਸੰਨਿਆਸੀ ਮਿਲੇ। ਦੋਵੇਂ ਸੰਨਿਆਸੀ ਬਹੁਤ ਸਾਲਾਂ ਤੋਂ ਤਪੱਸਿਆ ਕਰ ਰਹੇ ਸਨ ਅਤੇ ਉਹਨਾਂ ਵਿੱਚੋਂ ਇੱਕ ਬਹੁਤ ਹੀ ਮਾਣ ਗੁਮਾਨ ਵਾਲਾ ਸੀ। ਉਹ ਆਪਣੇ ਆਪ ਨੂੰ ਬਹੁਤ ਵੱਡਾ ਤਪਸਵੀ ਸਮਝਦਾ ਸੀ ਅਤੇ ਦੂਜੇ ਸਾਧੂਆਂ ਨੂੰ ਤੁੱਛ ਜਾਣਦਾ ਸੀ। ਜਦੋਂ ਉਹਨਾਂ ਨੇ ਗੁਰੂ ਜੀ ਨੂੰ ਵੇਖਿਆ ਤਾਂ ਮਾਣ ਵਾਲੇ ਸੰਨਿਆਸੀ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਕੌਣ ਹੋ? ਅਸੀਂ ਤਾਂ ਵੱਡੇ ਵੱਡੇ ਸਾਧੂ ਹਾਂ ਜਿਨ੍ਹਾਂ ਨੇ ਸਾਲਾਂ ਤੋਂ ਭੋਜਨ ਨੂੰ ਵੀ ਤਿਆਗ ਦਿੱਤਾ ਹੈ। ਗੁਰੂ ਜੀ ਨੇ ਬਹੁਤ ਨਿਮਰਤਾ ਨਾਲ ਕਿਹਾ, ਮੈਂ ਤਾਂ ਕੇਵਲ ਰੱਬ ਦਾ ਇੱਕ ਸੇਵਕ ਹਾਂ, ਮੇਰੀ ਕੋਈ ਖਾਸ ਪਛਾਣ ਨਹੀਂ। ਇਹ ਸੁਣ ਕੇ ਮਾਣ ਵਾਲੇ ਸੰਨਿਆਸੀ ਨੇ ਹੱਸ ਕੇ ਕਿਹਾ, ਅਸੀਂ ਆਪਣੀ ਤਪੱਸਿਆ ਨਾਲ ਰੱਬ ਨੂੰ ਵੀ ਪ੍ਰਸੰਨ ਕਰ ਲਿਆ ਹੈ, ਤੂੰ ਸਾਡੇ ਸਾਹਮਣੇ ਕੀ ਹੈ? ਇਸੇ ਸਮੇਂ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ। ਗੁਰੂ ਜੀ ਨੇ ਸੰਨਿਆਸੀਆਂ ਵੱਲ ਵੇਖਿਆ ਅਤੇ ਪੁੱਛਿਆ, ਕੀ ਤੁਹਾਡੇ ਕੋਲ ਖਾਣ ਲਈ ਕੁਝ ਹੈ? ਮਾਣ ਵਾਲੇ ਸੰਨਿਆਸੀ ਨੇ ਕਿਹਾ, ਤੁਸੀਂ ਸਾਡੇ ਕੋਲ ਭੋਜਨ ਕਿਵੇਂ ਮੰਗ ਸਕਦੇ ਹੋ? ਅਸੀਂ ਤਾਂ ਸਾਲਾਂ ਤੋਂ ਭੋਜਨ ਨਹੀਂ ਖਾਧਾ। ਗੁਰੂ ਜੀ ਮੁਸਕਰਾਏ ਅਤੇ ਉਸ ਜੰਗਲ ਵਿੱਚੋਂ ਇੱਕ ਪੱਥਰ ਚੁੱਕਿਆ। ਉਹਨਾਂ ਨੇ ਉਸ ਪੱਥਰ ਤੇ ਕਿਹਾ, ਹੇ ਪ੍ਰਭੂ, ਤੇਰੀ ਕਿਰਪਾ ਨਾਲ ਇਸ ਪੱਥਰ ਵਿੱਚੋਂ ਜੋ ਵੀ ਖਾਣ ਵਾਲੀ ਚੀਜ਼ ਨਿਕਲੇ, ਉਹ ਇਹਨਾਂ ਸਾਧੂਆਂ ਨੂੰ ਖਾਣ ਲਈ ਮਿਲੇ। ਗੁਰੂ ਜੀ ਦੇ ਬਚਨਾਂ ਨੂੰ ਸੁਣ ਕੇ ਉਹ ਸੰਨਿਆਸੀ ਹੱਸਣ ਲੱਗੇ ਅਤੇ ਮਖੌਲ ਉਡਾਉਣ ਲੱਗੇ। ਪਰ ਜਿਵੇਂ ਹੀ ਗੁਰੂ ਜੀ ਨੇ ਪੱਥਰ ਜ਼ਮੀਨ ਤੇ ਰੱਖਿਆ, ਉਹ ਪੱਥਰ ਆਪਣੇ ਆਪ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਅਤੇ ਉਸ ਵਿੱਚੋਂ ਸਵਾਦਿਸ਼ਟ ਭੋਜਨ ਬਾਹਰ ਆ ਗਿਆ, ਜਿਸ ਦੀ ਖੁਸ਼ਬੂ ਨਾਲ ਸਾਰਾ ਜੰਗਲ ਮਹਿਕ ਉੱਠਿਆ। ਇਹ ਚਮਤਕਾਰ ਵੇਖ ਕੇ ਦੋਵੇਂ ਸੰਨਿਆਸੀ ਹੈਰਾਨ ਰਹਿ ਗਏ। ਮਾਣ ਵਾਲੇ ਸੰਨਿਆਸੀ ਦਾ ਸਾਰਾ ਹੰਕਾਰ ਟੁੱਟ ਗਿਆ ਅਤੇ ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਉਸਨੇ ਕਿਹਾ, ਗੁਰੂ ਜੀ, ਮੈਂ ਆਪਣੀ ਤਪੱਸਿਆ ਤੇ ਬਹੁਤ ਮਾਣ ਕਰਦਾ ਸੀ, ਪਰ ਅੱਜ ਤੁਹਾਡੀ ਨਿਮਰਤਾ ਅਤੇ ਸੱਚੇ ਵਿਸ਼ਵਾਸ ਨੇ ਮੈਨੂੰ ਸਬਕ ਸਿਖਾਇਆ ਹੈ। ਤੁਸੀਂ ਸੱਚਮੁੱਚ ਰੱਬ ਦੇ ਪਿਆਰੇ ਹੋ। ਗੁਰੂ ਜੀ ਨੇ ਉਸ ਨੂੰ ਉਠਾ ਕੇ ਗਲੇ ਲਾਇਆ ਅਤੇ ਕਿਹਾ, ਮਨੁੱਖ ਦਾ ਮਾਣ ਉਸ ਦੇ ਅੰਦਰ ਦੇ ਗੁਣਾਂ ਨੂੰ ਢੱਕ ਲੈਂਦਾ ਹੈ। ਸੱਚੀ ਤਪੱਸਿਆ ਨਿਮਰਤਾ ਵਿੱਚ ਹੈ, ਨਾ ਕਿ ਹੰਕਾਰ ਵਿੱਚ। ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਨਿਮਰਤਾ ਅਤੇ ਸੱਚੇ ਵਿਸ਼ਵਾਸ ਨੂੰ ਸਭ ਤੋਂ ਉੱਪਰ ਰੱਖਿਆ। ਉਹ ਕਿਸੇ ਵੀ ਤਰ੍ਹਾਂ ਦੇ ਮਾਣ ਹੰਕਾਰ ਤੋਂ ਦੂਰ ਰਹਿਣ ਦੀ ਸਿੱਖਿਆ ਦਿੰਦੇ ਸਨ।